ਹਾਂਜੀ, ਡਰ ਹੀਗਾ ਕਿ ਪਤਾ ਨਹੀਂ ਦਰਸ਼ਨ ਕਰਨ ਦੇਣ ਜਾਣ ਕਿ ਨਾ ਜਾਣ। ਅਸੀਂ ਹੱਥ ਜੋੜਨ ਵੀ ਮਹਾਰਾਜ ਸਾਨੂੰ ਦਰਸ਼ਨ ਦੀਦਾਰੇ ਆਪਣੇ ਦਵਾਓ, ਕਰੋ ਸਾਡੇ ਕਰਮਾਂ ਦੇ ਵਿੱਚ। ਤੇ ਹੁਣ ਵੇਖੋ, ਗਾੜੀ ਉੱਪਰ ਜਾ ਕੇ ਪੁੱਛਦੇ ਆਂ ਵੀ ਕੀ ਆਂਹਦੇ ਹੈਗੇ, ਜਾਣ ਦਿੰਦੇ ਕਿ ਨਹੀਂ ਜਾਣ ਦਿੰਦੇ।
ਬਿਲਕੁਲ, ਅੱਗੇ ਵੀ ਸੰਗਤ ਗਈ ਹੈ, ਜਾ ਰਹੇ ਆ।
ਜਾ ਰਹੇ ਹੈਗੇ?
ਹਾਂਜੀ, ਲੋਕ ਜਾ ਰਹੇ ਆ, ਸੰਗਤ ਗਈ ਹੈ।
ਹਾਂਜੀ।
ਤੇ ਤੁਹਾਡੇ ਮਨ ਦੇ ਵਿੱਚ ਕੋਈ ਖੌਫ ਤੇ ਨਹੀਂ ਆ ਉਸ ਪਾਰ ਜਾਣ ਦਾ?
ਨਹੀਂ, ਖੌਫ ਨਹੀਂ ਕੋਈ, ਮੌਤ ਦਾ ਕੀ ਹੈ, ਜਿੱਥੇ ਮਰਜ਼ੀ ਆ ਜਾਣੀ ਹੈਗੀ। ਪਰ ਇਹ ਜਿਹੜਾ ਆਹ ਕੰਮ ਹੋਇਆ, ਇਹ ਬਹੁਤ ਗਲਤ ਹੋਇਆ ਹੈ, ਇਹ ਹੋਣਾ ਨਹੀਂ ਚਾਹੀਦਾ। ਇਨਸਾਨੀਅਤ ਦੇ ਨਾਂ ਤੇ ਨਹੀਂ ਇਸ ਤਰ੍ਹਾਂ ਚਾਹੀਦਾ। ਚਲੋ, ਦੁਸ਼ਮਣੀ ਜਿਨ੍ਹਾਂ ਦੀ ਹੈਗੀ, ਹੈਗੀ ਆ, ਇਹਨਾਂ ਨੂੰ ਤਾਂ ਪਤਾ ਹੀ ਵਿਚਾਰਿਆਂ ਨੂੰ ਕੱਖ ਨਹੀਂ ਜਿਹੜੇ ਗਏ ਬਾਹਰ। ਇਹ ਬੜਾ ਉਹਨਾਂ ਨੇ ਗਲਤ ਕੀਤਾ ਆ, ਇਹ ਹੈਗਾ ਆ।
ਗਦਾਵਰ ਸਿੰਘ ਆ ਜੀ।
ਅੱਛਾ, ਗਦਾਵਰ ਜੀ, ਕਿੱਥੋਂ ਆਏ ਹੋ?
ਮੈਂ ਕੈਨੇਡਾ ਤੋਂ ਆਇਆ।
ਅੱਛਾ, ਕੈਨੇਡਾ ਤੋਂ।
ਹਾਂਜੀ।
ਅੱਛਾ, ਕਿਵੇਂ ਦੇਖਦੇ ਹੋ ਜਿਹੜੇ ਦੋ ਦੇਸ਼ਾਂ ਦੇ ਵਿਚਕਾਰ ਜਿਹੜਾ ਸ਼੍ਰੀਨਗਰ ਦੇ ਵਿੱਚ ਵੀ ਪਰਸੋਂ ਹੋਇਆ, ਪਹਿਲਗਾਮ 'ਚ ਇੱਕ ਹਮਲਾ, ਤਾਂ ਉਸ ਤੋਂ ਬਾਅਦ ਕਈ ਫੈਸਲੇ ਲਏ ਗਏ ਨੇ, ਅਟਾਰੀ ਬੰਦ ਕਰ ਦਿੱਤਾ ਗਿਆ।
ਹਾਂਜੀ, ਹਾਂਜੀ।
ਅੱਜ ਦਰਸ਼ਨ ਵੀ ਚੱਲੇ ਹੋ ਤੁਸੀਂ ਉਸ ਪਾਰ।
ਹਾਂਜੀ। ਸਾਡੇ ਤਾਂ ਮਨ 'ਚ ਨਹੀਂ ਹੈਗੀ ਕੋਈ ਵੀ, ਇਹ ਤਾਂ ਸ਼ਾਂਤੀ ਦੇ ਜਿੱਦਾਂ ਪਹਿਲਾਂ ਜਾ, ਅੱਗੇ ਵੀ ਜਾਏ ਹਾਂ ਅਸੀਂ, ਉਹ ਸਾਡੇ ਤਾਂ ਉਹ ਨਹੀਂ ਕੋਈ ਮਨ 'ਚ ਹੈਗੀ ਵੀ ਕੀ ਹੋਇਆ ਕਿੱਦਾਂ, ਪਰ ਖਬਰ ਸੁਣੀ ਮਾੜੀ ਜਿਹੀ, ਪਰ ਮਾੜਾ ਹੋਇਆ ਜੋ ਹੋਇਆ, ਚੰਗਾ ਨਹੀਂ ਹੋਇਆ। ਬੰਦਿਆਂ ਦੀ ਜਾਨਾਂ ਚਲ ਗਈਆਂ, ਬੱਚੇ ਲਵਾਰਸ ਹੋ ਗਏ ਮਾਂ ਪਿਓ ਤੋਂ ਬਿਨਾਂ, ਮਾੜਾ ਹੀ ਹੋਇਆ।
ਦੋ ਦੇਸ਼ਾਂ ਦੇ ਰਿਸ਼ਤਿਆਂ ਨੂੰ?
ਦੇਸ਼ਾਂ ਦੇ ਰਿਸ਼ਤਿਆਂ ਨੂੰ ਫਰਕ ਤਾਂ ਨਹੀਂ ਪੈਣਾ ਚਾਹੀਦਾ, ਵਾਰਦਾਤ ਹੋਈ ਹੈ ਇਹ। ਬਾਕੀ ਆਮ ਪਬਲਿਕ ਦਾ ਤਾਂ ਕੋਈ ਕਸੂਰ ਨਹੀਂ ਹੈਗਾ। ਇਹ ਤਾਂ ਹੁਣ ਜਿਹੜੇ ਸ਼ਰਾਰਤੀ ਬੰਦੇ ਆ, ਉਹ ਸ਼ਰਾਰਤ ਕਰ ਗਏ ਜੀ। ਮਾੜੀ ਗੱਲ ਆ, ਤੰਗੀ ਬਾਕੀਆਂ ਨੂੰ ਹੁੰਦੀ ਆ, ਜਿਹੜਾ ਸ਼ਰਾਰਤ ਕਰਨ ਵਾਲਾ ਚਲੇ ਗਿਆ, ਬਾਕੀ ਜਿਹੜੀ ਆਮ ਪਬਲਿਕ ਉਹਨਾਂ ਨੂੰ ਤੰਗੀ ਆ ਜ਼ਿਆਦਾ।
ਤੁਸੀਂ ਅੱਜ ਚੱਲੇ ਹੋ, ਹਾਂਜੀ। ਮਨ ਦੇ ਵਿੱਚ ਕੋਈ ਡਰ?
ਨਹੀਂ, ਕੋਈ ਡਰ ਨਹੀਂ ਜੀ, ਕੋਈ ਡਰ ਨਹੀਂ, ਭੈ ਨਹੀਂ।
ਇਸ ਗੱਲ ਦਾ ਸੀ ਕਿ ਸ਼ਾਇਦ ਇਹ ਰਸਤਾ ਨਾ ਬੰਦ ਹੋ ਗਿਆ ਹੋਵੇ ਜਾਂ ਕੁਝ?
ਨਹੀਂ, ਹਜੇ ਤਾਂ ਨਹੀਂ ਮਨ ਚ ਆਈ ਗੱਲ, ਹੁਣ ਗਾਹਾਂ ਦੇਖਦੇ ਜਾ ਕੇ, ਪਤਾ ਤੁਹਾਡੇ ਦੱਸਣ ਨਹੀਂ ਆਇਆ ਵੀ ਰਸਤਾ ਬੰਦ ਹੋ ਗਿਆ ਜਾਂ ਨਹੀਂ ਹੋ ਗਿਆ, ਇਹ ਹੁਣ ਉੱਥੇ ਜਾ ਕੇ ਪਤਾ ਲੱਗੂਗਾ। ਇਹ ਬੰਦ ਆ?
ਯਾਰ, ਇੱਕ ਮਿੰਟ ਠਹਿਰ, वहाँ से भी आ गए ਨਾ, ਵਿੱਚ ਡਰ ਰਹੀ ਹੈ ਕੋਈ?
ਦਰਸ਼ਨ ਹੀ ਕਰਨੇ ਆ ਬਸ, ਇਹੀ ਹੈ ਇੱਛਾ, ਹੋਰ ਕੁਛ ਨਹੀਂ।
ਕੁਝ ਇਹ ਜਦੋਂ ਰਾਤ ਇਹ ਫੈਸਲਾ ਆਇਆ ਤਾਂ ਲੱਗਾ ਕਿ ਸ਼ਾਇਦ ਕਰਤਾਰਪੁਰ ਵੀ ਹੈ ਜਾਂ ਬੰਦ ਹੈ, ਹਾਂ, ਇਦਾਂ ਦਾ ਕੋਈ ਖਿਆਲ?
ਨਹੀਂ, ਐਸਾ ਕੋਈ ਖਿਆਲ ਨਹੀਂ, ਬਸ ਦਰਸ਼ਨ ਕਰਨ ਦੀ ਇੱਛਾ ਹੈ।
ਨਹੀਂ, ਬਸ ਅਸੀਂ ਤਾਂ ਦਰਸ਼ਨ ਕਰਨ ਆਏ ਹਾਂ।
ਦਰਸ਼ਨ ਕਰਨੇ।
ਕਿੱਦਾਂ ਸੋਚਦੇ ਹੋ ਤੁਸੀਂ?
ਨਹੀਂ ਚਾਹੀਦਾ ਨਹੀਂ ਇਹ ਤੇ ਕਰਨਾ, ਗੁਰੂ ਘਰੇ ਜਾਣਾ, ਦਰਸ਼ਨ ਵਾਸਤੇ ਜਾਣਾ ਚਾਹੀਦਾ ਹੈ। ਬਹੁਤ ਵਧੀਆ ਲੱਗਦਾ ਦਰਸ਼ਨ ਦੀਦਾਰੇ ਕਰਨ ਤੇ।
ਕੋਈ ਡਰ ਤੇ ਨਹੀਂ?
ਨਹੀਂ, ਡਰ ਨਹੀਂ।
ਮਨ ਦੇ ਵਿੱਚ ਖੌਫ ਤੇ ਨਹੀਂ ਲੈ ਕੇ ਚੱਲੇ?
ਨਾ ਜੀ, ਗੁਰੂ ਘਰ ਚੱਲੇ ਮਹਾਰਾਜ ਦੇ ਦਰਸ਼ਨ ਕਰਨ, ਬਾਬੇ ਨਾਨਕ ਦੇ।
ਇਹ ਤਾਂ ਜ਼ਰੂਰ ਹੋਇਆ ਹੋਏਗਾ ਨਾ ਕਿ ਪਤਾ ਨਹੀਂ ਰਸਤਾ ਬੰਦ ਹੀ ਨਾ ਕਰਤਾ
ਨਹੀਂ, ਰਸਤਾ ਬੰਦ ਕੀ ਨਹੀਂ ਕਰਦੇ।
ਤੁਹਾਨੂੰ ਰਾਤ ਤੇ ਲੱਗਾ ਹੋਏਗਾ?
ਰਾਤ ਤਾਂ ਫਿਰ ਹੈਗਾ ਸੀ ਇੱਕ ਵਾਰ ਤੱਕ, ਜਦੋਂ ਕਿਹਾ ਸੀ ਤਾਂ ਕਿਹਾ ਸੀ, ਤੇ ਬਾਅਦ ਚ ਕਹਿੰਦੇ ਨਹੀਂ ਕੋਈ ਗੱਲ ਨਹੀਂ, ਜਾਓ ਤੁਸੀਂ, ਕੋਈ ਡਰ ਨਹੀਂ।
ਹੁਣ ਨਹੀਂ ਡਰ ਹੈਗਾ।
ਦੇਖੋ, ਸਰਕਾਰ ਨੇ ਆਪਣੇ ਡਿਫੈਂਸ ਲਈ, ਸਰਕਾਰ ਦੇ ਇਹ ਆਪਣੀ ਆਵਾਮ ਦੀ, ਆਪਾਂ ਜੇ ਕਹਿ ਦਈਏ ਆਪਣੀ ਜਨਤਾ ਦੀ, ਸਰਕਾਰ ਦਾ ਫਰਜ਼ ਹੁੰਦਾ ਉਹਦੀ ਸਿਕਿਉਰਿਟੀ ਕਰਨਾ। ਜੋ ਸਰਕਾਰ ਨੇ ਫੈਸਲੇ ਲਏ ਆ, ਚਲੋ ਉਹ ਉੱਪਰਲੇ, ਆਪਾਂ ਤੇ ਉਸ ਵਕਤ ਨਹੀਂ ਕੁਛ ਹੈ। ਸੰਗਤ ਦਰਸ਼ਨ ਦਿਦਾਰਿਆਂ ਲਈ ਜਾ ਰਹੀ ਹੈ, ਸੰਗਤ ਨੂੰ ਨਾ ਰੋਕਿਆ ਜਾਵੇ ਬਸ। ਜਿਹੜੇ ਆਪਣੇ ਡਿਫੈਂਸ ਲਈ ਫੈਸਲੇ ਲੈਣੇ, ਹਰ ਲਈ ਪਰਸਨਲ ਡਿਫੈਂਸ ਆ ਇਨਸਾਨਾਂ ਦਾ ਵੀ ਆਪਣਾ ਪਰਸਨਲ ਆ, ਸਰਕਾਰ ਦਾ ਆਪਣੀ ਆਵਾਮ ਲਈ, ਆਪਣੀ ਜਨਤਾ ਲਈ ਰੋਕਣ ਦਾ।
ਇੱਕ ਮਨ 'ਚ ਡਰ ਤੇ ਨਹੀਂ ਹੈ ਕੋਈ?
ਨਾ, ਕੋਈ ਡਰ ਨਹੀਂ ਹੈ। ਗੁਰੂ ਨਾਨਕ ਸਾਹਿਬ ਦੇ ਡਰ ਜਾ ਰਹੇ ਹਾਂ, ਕਾਹਦਾ ਡਰ? ਮੇਰੇ ਫੈਮਿਲੀ ਆ, ਮੇਰੀ ਮਦਰ ਨਾਲ, ਮੇਰੇ ਮਿਸਜ ਆ, ਕਾਹਦਾ ਡਰ? ਕੋਈ ਡਰ ਨਹੀਂ। ਜੇ ਬਾਬੇ ਨਾਨਕ ਦੇ ਦਰ ਤੇ ਆਣ ਕੇ ਡਰਨਾ ਆ, ਫਿਰ ਇਸ ਤੋਂ ਉੱਤੇ ਮੈਂ ਨਹੀਂ ਸਮਝਦਾ ਕੁਛ।
ਫਿਰ ਵੀ ਤੁਸੀਂ ਚਾਹੁੰਦੇ ਹੋ ਕਿ ਇਹ ਰਸਤਾ ਖੁੱਲਿਆ ਰਹੇ, ਹੈ ਨਾ?
ਹਾਂਜੀ, ਇਹ ਖੁੱਲਿਆ ਰਹੇ, ਅਸੀਂ ਕਵਾਂਗੇ ਵੀ ਸੰਗਤ।
ਕਿਉਂਕਿ ਇਹ ਜਿਵੇਂ ਅਟਾਰੀ ਬੰਦ ਕਰ ਦਿੱਤਾ ਗਿਆ, ਹੋ ਸਕਦਾ ਕਿ ਕੁਝ ਹੋਰ ਸਖਤ ਫੈਸਲੇ ਲਈ।
ਨਹੀਂ, ਉੱਥੋਂ ਚਲੋ ਜਿਹੜੇ ਕਿ ਜਿਹੜੇ ਇਹ ਤੇ ਹੈਗਾ ਇੱਕ ਦਿਨ ਲਈ ਆਪਣਾ ਦਰਸ਼ਨ ਦਿਦਾਰੇ ਆਪਾਂ ਕਰਨ ਚੱਲੇ ਇੱਕ ਦਿਨ ਬਸ।